ਡੀਏ ਦੀਆਂ ਕਿਸ਼ਤਾਂ ਜਾਰੀ ਕਰੋ। ਕੱਚੇ ਕਾਮੇ ਪੱਕੇ ਕਰੋ। ਮਾਣ ਭੱਤਾ ਵਰਕਰਾਂ ਤੇ ਘੱਟੋ ਘੱਟ ਉਜਰਤ ਦਾ ਕਾਨੂੰਨ ਲਾਗੂ ਕਰੋ। ਪੈਨਸ਼ਨਰਾਂ ਉੱਤੇ 2.59 ਦਾ ਕਾਨੂੰਨ ਲਾਗੂ ਕਰੋ। ਸਾਥੀ ਬੀਐਸ ਸੈਣੀ ਜੀ, ਇਹਨਾਂ ਤੋਂ ਬਾਅਦ ਸਾਥੀ ਸੁਰਿੰਦਰ ਪੁਆਰੀ ਜੀ ਤਿਆਰ ਰਹਿਣ ਜੀ। ਮੈਂ ਬੇਨਤੀ ਕਰਦਾ ਸਾਥੀ ਬੀਐਸ ਸੈਣੀ ਜੀ ਨੂੰ।
ਸਾਥੀਓ, ਮਿੰਟ 3 ਮਿਲੇ ਐ, ਮੈਂ ਮਿੰਟ 2 ਲੈਣੇ ਐ। ਮੈਨੂੰ ਉਮੀਦ ਹੈ ਕਿ ਤੁਸੀਂ 2 ਮਿੰਟ ਵੀ ਧਿਆਨ ਨਾਲ ਦਿਓਗੇ। ਮੈਂ ਇੱਕ ਨਾਅਰਾ ਲਾਉਣਾ ਹੈ। ਮੈਂ ਕਹਿਣਾ ਝੂਠਾ ਮੁੱਖ ਮੰਤਰੀ, ਤੁਸੀਂ ਕਹਿਣਾ ਭਗਵੰਤ ਮਾਨ। ਝੂਠਾ ਮੁੱਖ ਮੰਤਰੀ ਭਗਵੰਤ ਮਾਨ, ਵਾਅਦੇ ਤੋਂ ਮੁੱਕਰਿਆ ਬੇਈਮਾਨ। ਝੂਠਾ ਮੁੱਖ ਮੰਤਰੀ, ਝੂਠਾ ਮੁੱਖ ਮੰਤਰੀ, ਵਾਅਦੇ ਤੋਂ ਮੁੱਕਰਿਆ, ਵਾਅਦੇ ਤੋਂ ਮੁੱਕਰਿਆ। ਦੇਸ਼ ਪੰਜਾਬ ਦੀ ਤਰੱਕੀ 'ਚ ਜਿਨ੍ਹਾਂ ਬਿਤਾਈ ਜਵਾਨੀ, ਦੇਸ਼ ਪੰਜਾਬ ਦੀ ਤਰੱਕੀ ਜਿਨ੍ਹਾਂ ਬਿਤਾਈ ਜਵਾਨੀ, ਹੱਕਾਂ ਖਾਤਰ ਅੱਜ ਲਾਚਾਰ ਹੋ ਗਏ। ਬਣ ਕੇ ਪੈਨਸ਼ਨਰ ਸੜਕਾਂ ਤੇ ਖਾਣ ਧੱਕੇ, ਸਰਕਾਰੀ ਦੁਰਵਿਵਹਾਰ ਦਾ ਬਜ਼ੁਰਗ ਸ਼ਿਕਾਰ ਹੋ ਗਏ। ਸਰਕਾਰੀ ਦੁਰਵਿਵਹਾਰ ਦਾ ਬਜ਼ੁਰਗ ਸ਼ਿਕਾਰ ਹੋ ਗਏ। ਇਹ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਾਸਤੇ ਸਾਂਝੀ ਗੱਲ ਹੈ। ਸਾਥੀਓ, 2.59 ਦਾ ਫਾਰਮੂਲਾ ਕੀ ਹੈ? ਜੇ 1/1/25 ਨੂੰ 125, 1/1/16 ਨੂੰ 125% ਡੀਏ ਮਿਲ ਜਾਂਦਾ ਤਾਂ 2.59 ਆਪਣੇ ਆਪ ਸੋਲਵ ਹੋ ਗਿਆ ਸੀ। ਇਹ ਖਤਰਾ 1/1/26 ਵਾਲੇ ਪੇ ਕਮਿਸ਼ਨ ਵਿੱਚ ਵੀ ਬਣਿਆ ਹੋਇਆ ਹੈ, ਕਿਉਂਕਿ ਡੀਏ ਅਪਡੇਟ ਨਹੀਂ ਹੋਇਆ। ਜੇ ਡੀਏ 1/1/26 ਤੱਕ ਅਪਡੇਟ ਨਹੀਂ ਹੁੰਦਾ ਤਾਂ ਇਹੀ ਮੰਗ ਤੁਹਾਡੇ ਵਿੱਚੋਂ ਬਹੁਤ ਸਾਰੇ ਪੈਨਸ਼ਨਰਾਂ ਦੇ ਹੋਰ ਰਲਣੀ ਹੈ। ਇਹ ਧਿਆਨ ਦਿੱਤਾ ਜਾਵੇ। ਆਈਏਐਸ ਅਫਸਰ, ਆਈਪੀਐਸ ਅਫਸਰ, ਆਈਐਫਐਸ, ਜੱਜ, ਰਿਟਾਇਰਡ ਤੇ ਮੁਲਾਜ਼ਮ ਜੋ ਸਰਵਿਸ ਕਰਦੇ ਆ, ਇਹ ਸਾਰੇ ਡੀਏ ਏਰੀਅਰ ਲੈ ਗਏ, ਸਾਰਾ ਪੈਨਸ਼ਨ ਰਿਵੀਜ਼ਨ ਦੇ ਏਰੀਅਰ ਲੈ ਗਏ। ਜਦੋਂ ਡੀਏ ਦੀ ਕਿਸ਼ਤ ਮਿਲਦੀ ਹੈ, ਇਹਨਾਂ ਨੂੰ ਨਾਲ ਦੀ ਨਾਲ ਮਿਲ ਜਾਂਦੀ ਹੈ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਾਸਤੇ ਕੋਈ ਡੀਏ ਦੀ ਕਿਸ਼ਤ ਨਹੀਂ। ਇੱਕ ਗੱਲ ਮੈਂ ਹੋਰ ਕਹਿਣੀ ਹੈ, ਇਹ ਭਗਵੰਤ ਮਾਨ ਸਾਹਿਬ ਦੀ, ਮੈਂ ਪੁਲਿਸ ਅਧਿਕਾਰੀਆਂ ਨੂੰ ਵੀ ਬੇਨਤੀ ਕਰਦਾ, ਜੇ ਸੁਣਦੇ ਸੀਆਈਡੀ ਵਾਲੇ ਧਿਆਨ ਨਾਲ ਸੁਣ ਕੇ ਸਾਡੀ ਗੱਲ ਪਹੁੰਚਾ ਦਿਓ। ਭਗਵੰਤ ਮਾਨ ਸਰਕਾਰ ਦੀ, ਭਗਵੰਤ ਮਾਨ ਸਾਹਿਬ ਦੀ ਇੱਕ ਵੀਡੀਓ ਕੱਲ੍ਹ ਦੇਖ ਰਿਹਾ ਸੀ ਮੈਂ। ਉਹ ਵੀਡੀਓ ਮੈਂ ਜਰਮਨਜੀਤ ਜੀ ਨੂੰ ਭੇਜਤੀ ਹੈ ਵੀ ਆਇਡੈਂਟੀਫਾਈ ਕਰ ਲਓ ਜੇ ਟੀਚਿੰਗ ਡਿਪਾਰਟਮੈਂਟ ਨਾਲ ਸੰਬੰਧਿਤ ਸਾਥੀ ਨੇ। ਉਹ ਚੱਲਦੀ ਵੀਡੀਓ, ਚੱਲਦੇ ਭਗਵੰਤ ਮਾਨ ਦੇ ਭਾਸ਼ਣ ਵਿੱਚ ਇੱਕ ਬੀਬੀ ਖੜੀ ਹੋ ਕੇ ਕਹਿੰਦੀ ਹੈ, ਬੋਲਣਾ ਚਾਹੁੰਦੀ ਹੈ ਟੀਚਰ, ਤੇ ਭਗਵੰਤ ਮਾਨ ਕਹਿੰਦਾ ਇਹਨੂੰ ਮਾਈਕ ਦਿਓ, ਉਹ ਮਾਈਕ ਤੇ ਬੋਲਦੀ ਹੈ। ਉਹ ਕਹਿ ਰਹੀ ਹੈ ਕਿ ਸਾਡੀਆਂ ਤਿੰਨ ਗੁਣਾ ਤਨਖਾਹਾਂ ਵਧ ਗਈਆਂ। ਮੈਂ ਬੇਨਤੀ ਕੀਤੀ ਹੈ ਕਿ ਵੈਰੀਫਾਈ ਕਰ ਲਿਓ ਕਿਹੜੇ ਡਿਪਾਰਟਮੈਂਟ ਦੀਆਂ ਤਿੰਨ ਗੁਣਾ ਤਨਖਾਹਾਂ ਵਧੀਆਂ। ਅਗਲੀ ਗੱਲ ਕਿ ਭਗਵੰਤ ਮਾਨ ਸਾਹਿਬ, ਜੇ ਤੁਸੀਂ ਉਸ ਬੀਬੀ ਨੂੰ 2 ਮਿੰਟ ਦੇ ਸਕਦੇ ਹੋ ਤੇ ਸਾਨੂੰ 2 ਮਿੰਟ ਦੇ ਦਿਓ ਚੱਲਦੇ ਇਲੈਕਸ਼ਨ ਦੇ ਵਿੱਚ, ਚੱਲਦੇ ਭਾਸ਼ਣ ਦੇ ਵਿੱਚ। ਫਿਰ ਚਾਹੇ ਸਾਡੇ ਪਰਚੇ ਦਰਜ ਕਰ ਦਿਓ, ਚਾਹੇ ਜੇਲ੍ਹਾਂ 'ਚ ਡੱਕ ਦਿਓ, ਤੁਹਾਨੂੰ ਅਸੀਂ ਦੱਸਾਂਗੇ ਤੁਸੀਂ ਕੀ ਕਰਦੇ ਹੋ।